ਇਹ ਆ ਦੇਖੋ, ਮੱਝ ਦਾ ਕੱਦ ਕਾਠ ਬਹੁਤ ਚੰਗਾ ਯਾਰ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਲੱਭੇ ਕੋਲੇ ਪਹੁੰਚੇ ਹੋਏ ਸੀ, ਪਿੰਡ ਕੋਟਲੀ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਬਾਈ ਆਪਾਂ ਨਾ ਲੱਭੇ ਦੀਆਂ ਇੱਕ ਵਾਰੀ ਜਿਹੜੀਆਂ ਹੈਗੀਆਂ ਆਹ ਮੱਝਾਂ ਦਿਖਾ ਦਈਏ। ਮੱਝਾਂ ਦੇਖ ਲਓ ਤੁਸੀਂ ਮਿੱਤਰੋ, ਜਿਵੇਂ ਆਪਾਂ ਕਹਿ ਦਈਏ ਨਾ ਵੀ ਹਰਿਆਣੇ ਦੇ ਵਿੱਚ ਐਂ ਬੈਠੀਆਂ ਹੁੰਦੀਆਂ। ਬਾਈ ਦਾ ਨਾ ਘਰ ਜੇ ਗੱਲ ਕਰੀਏ ਖੇਤਾਂ ਦੇ ਵਿੱਚ ਆ ਗਿਆ ਮਿੱਤਰੋ, ਤੇ ਖੇਤਾਂ ਦੇ ਵਿੱਚ ਦਰਖਤਾਂ ਦੀ ਛਾਵੇਂ ਨਾ, ਤੇ ਤੁਸੀਂ ਇਹ ਦੇਖ ਲਓ ਵੀ ਆਰਾਮ ਨਾਲ ਗਾਲਾ ਕਰੀ ਜਾਂਦੀਆਂ ਨੇ ਮੱਝਾਂ ਤੇ ਲਿਟੀਆਂ ਬੈਠੀਆਂ ਐਨ ਪੂਰਾ। ਮੈਂ ਕਹਿੰਦਾ ਵੀ ਗੱਦੇ ਵਾਲਾ ਮਾਹੌਲ ਹੀ ਬਣਿਆ ਪਿਆ। ਥੱਲੇ ਜਿਹੜਾ ਹੈਗਾ ਨਾ ਰੇਤਾ, ਰੇਤਾ ਚੈੱਕ ਕਰ ਲਓ ਤੁਸੀਂ ਯਾਰ। ਇਹ ਜੀ ਮੈਂ ਕਹਿੰਦਾ ਨਾ ਵੀ ਮੌਜ ਜਿਹੜੀ ਹੈਗੀ ਆ ਬਹੁਤ ਘੱਟ ਪਸ਼ੂਆਂ ਨੂੰ ਮਿਲਦੀ ਹੈ, ਟਾਵੇਂ ਟੱਲਿਆਂ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਰਿਵਾਜ ਹੋ ਗਿਆ ਮਿੱਤਰੋ ਪੱਕੇ ਫਰਸ਼ਾਂ ਦਾ। ਤੇ ਬਾਕੀ ਇੱਕ ਬਾਈ ਨੇ ਨਾ ਜਿਹੜੀ ਹੈਗੀ ਮੱਝ ਦੇਣੀ ਆ, ਮੱਝ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਬਾਈ ਦਾ ਕੰਮ ਤੁਹਾਨੂੰ ਪਤਾ ਹੀ ਹੈ ਵੀ ਇੱਕ ਅੱਧੀ ਮੱਝ ਜਿਹੜੀ ਹੈਗੀ ਹੈ ਨਾ ਲਿਆ ਕੇ ਵੇਚਦਾ, ਵਪਾਰ ਦਾ ਕੰਮ ਆ ਬਾਈ ਦਾ। ਤੇ ਆਹ ਖੜੀ ਆ ਉਹ ਮੱਝ, ਇਹ ਚੈੱਕ ਕਰ ਲਓ। ਕੱਦ ਕਾਠ ਵੀ ਜਿਹੜਾ ਹੈਗਾ ਨਾ ਪੂਰੇ ਚੰਗੇ ਕੱਦ ਕਾਠ ਵਾਲੀ। ਇਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਜੇ ਤੁਹਾਨੂੰ ਮੱਝ ਸੋਹਣੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ, ਕੀ ਜਾਣਕਾਰੀ ਦਿੰਦਾ ਇਸ ਮੱਝ ਦੀ, ਲੈ ਕੇ ਆਪਾਂ ਤੁਹਾਨੂੰ ਡਿਟੇਲ ਦਿੰਨੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਂ ਲਵਦੀਪ ਸਿੰਘ, ਪਿੰਡ ਮੇਰਾ ਕੋਟਲੀ ਖੁਰਦ, ਜ਼ਿਲ੍ਹਾ ਮੇਰਾ ਬਠਿੰਡਾ ਜੀ।
ਅੱਛਾ ਬਾਈ ਲੱਭੇ, ਜੇ ਹੁਣ ਆਪਾਂ ਅੱਜ ਇੱਕ ਜਿਹੜੀ ਹੈਗੀ ਆ ਆਹ ਮੱਝ ਜਿਹੜੀ ਸਕਰੀਨ ਤੇ ਦਰਸ਼ਕਾਂ ਨੂੰ ਦਿਖਾਈ ਦੇਈ ਜਾਂਦੀ ਆ, ਇਹਦੀ ਜਾਣਕਾਰੀ ਲੈਣੀ ਆਪਾਂ ਹਨਾ।
ਹਾਂਜੀ,
ਪਹਿਲਾਂ ਤਾਂ ਮੈਨੂੰ ਇਹਦਾ ਨਾ ਜਿਹੜਾ ਸੂਆ ਕਿੰਨਵਾਂ ਸੂੰਦੀ ਹੈ?
ਹਾਂਜੀ ਹਾਂਜੀ। ਸੂਆ ਵੀਰੇ ਤੀਜਾ ਸੂਗੀ ਇਹ।
ਤੀਜਾ ਸੂਆ, ਠੀਕ ਹੈ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਹੈ?
ਦਿਨ ਵੀਰੇ ਦੇ 14 ਤਰੀਕ ਨੂੰ ਪੂਰੇ ਹੋ ਗਏ, ਪਰ ਹਜੇ ਲੈ ਜੂਗੀ 2-3 ਦਿਨ ਹੋਰ ਆਰਾਮ ਨਾਲ ਜੀ।
ਹਾਂ, ਹੋਰ ਲੈ ਜੂ 2-4 ਦਿਨ ਹਨਾ, ਠੀਕ ਹੈ ਗੱਲ।
ਹਾਂਜੀ ਹਾਂਜੀ।
ਅੱਛਾ, ਕੀ ਰਿਕਾਰਡ ਹੈ ਇਹਦਾ ਦੁੱਧ ਦਾ?
ਰਿਕਾਰਡ ਵੀਰੇ 13-14 ਕਿਲੋ ਦੁੱਧ ਪਾਇਆ ਇਹਨੇ ਦੂਜੇ ਸੂਏ।
13-14 ਕਿਲੋ, ਠੀਕ ਹੈ ਗੱਲ,
ਹਾਂ, 13-14 ਹੀ ਆਪਾਂ ਹੁਣ ਕਹਿ ਕੇ ਦੇਣਾ, ਬਾਕੀ ਅਗਲੇ ਦੀ ਸਮਝ ਆ ਵੀ ਕਿੰਨਾ ਸਮਝਦਾ ਹੈ।
ਸਮਝ ਅਗਲੇ ਦੀ ਹਨਾ। ਅੱਛਾ ਲੱਭੇ, ਮੈਨੂੰ ਐਂ ਦੱਸ ਵੀ ਜਿਹੜੀ ਤੂੰ ਇਹ ਦੇਖ, ਤਕਰੀਬਨ ਤਕਰੀਬਨ ਆਪਣੇ ਕੋਲ ਮੱਝਾਂ ਜਿਹੜੀਆਂ ਹੈਗੀਆਂ ਨਾ ਹਰਿਆਣੇ ਦੀਆਂ ਆਉਂਦੀਆਂ ਹਨਾ, ਇਹ ਜਿਹੜੀ ਤੇਰੀ ਝੋਟੀ ਆ ਗਈ, ਇਹ ਝੋਟੀ ਕਿੱਥੋਂ ਦੀ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਝੋਟੀ ਵੀਰੇ ਆਪਣੇ ਪਿੰਡ ਦੀ ਝੋਟੀ ਆ।
ਅੱਛਾ ਵੀ,
ਹਾਂਜੀ, ਇਹ ਮੈਂ ਪਹਿਲਾਂ ਤੋਕੜ ਗੱਭਣ ਲਈ ਸੀ 4 ਮਹੀਨੇ ਦੀ, ਮੈਂ ਇੱਥੋਂ ਮੇਰੇ ਪਿੰਡ ਦਾ ਬੰਦਾ ਹੀ ਲੈ ਗਿਆ ਸੀ ਮੋੜ ਕੇ, ਮੈਂ ਪਿੰਡੋਂ ਹੀ ਲਈ ਸੀ ਆਪਣੇ, ਤੇ ਹੁਣ ਚਲੋ ਉਹਦੇ ਤੋਂ ਆਪਾਂ ਲੈ ਲਈ ਅੱਗੇ ਇਹ ਦੁਬਾਰੇ ਫਿਰ।
ਅੱਛਾ ਠੀਕ ਹੈ, ਹਾਂ ਠੀਕ ਹੈ।
ਹਾਂਜੀ।
ਉਹ ਗੱਲ ਵਧੀਆ ਕੀਤੀ ਜਿਹੜੀ ਅਗਲਾ ਆਪਾਂ ਕਹਿ ਦਈਏ ਵੀ ਹਨਾ ਵੀ ਇਹ ਹਰਿਆਣੇ ਦੀ ਹੈ ਜਾਂ ਫਲਾਣੇ ਦੀ ਉਹ।
ਨਹੀਂ ਦੇਖੋ ਵੀਰੇ, ਜਿਹੜੀ ਹਰਿਆਣੇ ਚੋਂ ਆਈ ਆ ਉਹ ਆਪਾਂ ਹਰਿਆਣੇ ਚੋਂ ਕਹਿਣੇ ਆ। ਇਹ ਤੋਂ ਪਹਿਲਾਂ ਆਪਣੇ ਕੋਲ ਲਗਭਗ ਸਾਰੀਆਂ ਹਰਿਆਣੇ ਦੀਆਂ ਆਉਂਦੀਆਂ, ਪਹਿਲੀ ਝੋਟੀ ਆਪਾਂ ਆਦੇ ਪਿੰਡੋਂ ਲਈ ਹੈ ਜੀ।
ਹਾਂ ਠੀਕ ਹੈ ਗੱਲ।
ਹਾਂਜੀ।
ਅੱਛਾ ਲੱਭੇ, 13-14 ਕਿਲੋ ਦੁੱਧ ਪਾ ਦੂਗੀ, ਠੀਕ ਹੈ।
ਹਾਂ, ਪਾ ਦੂਗੀ ਆਰਾਮ ਨਾਲ। ਹਾਂਜੀ,
ਰੇਟ ਆਪਾਂ ਫਿਰ ਪੁੱਛਦੇ ਹਾਂ, ਪਹਿਲਾਂ ਤੋਰ ਕੇ ਦਿਖਾ।
ਤੋਰ ਕੇ ਵਿਖਾ ਦਿੰਦੇ।
ਇੱਕ ਗੱਲ, ਸਿੰਗਾਂ ਦੀ ਵੀ ਬਣਾਵਟ ਜਿਹੜੀ ਹੈਗੀ ਸੋਹਣੀ ਹੈ, ਤੇ ਕੱਦ ਕਾਠ ਜਿਹੜਾ ਹੈਗਾ ਨਾ ਇਸ ਝੋਟੀ ਦਾ ਚੰਗੇ ਕੱਦ ਕਾਠ ਵਾਲੀ ਆ।
ਫੁੱਲ ਹੀ ਹੈ ਜੀ ਜਮਾ,
ਆ ਦੇਖੋ ਇੱਧਰਲੇ ਪਾਸੇ ਥਣ ਦੇਖ ਲਓ, ਮੈਥੋਂ ਘਬਰਾਉਂਦੇ ਆ ਥੋੜਾ ਜਿਹਾ, ਕੋਈ ਗੱਲ ਨਹੀਂ। ਲੈ ਵੀ ਝੋਲੀ ਵੀ ਜਿਹੜੀ ਹੈਗੀ ਨਾ ਪੂਰੀ ਚੰਗੀ ਤਿਆਰ ਕਰਦੀ ਤੁਰੀ ਆਉਂਦੀ ਆ। ਬਾਕੀ ਯਾਰ ਮੇਨ ਗੱਲ ਹੁੰਦੀ ਹੈ ਕੱਦ ਕਾਠ, ਲੇਵਾ ਤੇ ਸਿੰਗਾਂ ਦੀ ਸੋਹਣੀ ਹੋਵੇ ਮੱਝ, ਘਰੀ ਖੜੀ ਵੀ ਸੋਹਣੀ ਲੱਗਦੀ ਹੁੰਦੀ ਹੈ। ਹੁਣ ਤੁਸੀਂ ਇੱਧਰ ਦੇਖ ਲਓ, ਹਜੇ ਢਿੱਲਾਂ ਢੁੱਲਾਂ ਪਈਆਂ ਨੇ, ਥਣ ਜਿਹੜਾ ਲੇਵੇ ਨੂੰ ਲੱਗਿਆ ਹੋਇਆ ਉਹ ਪੂਰਾ ਸੋਹਣਾ ਹੈਗਾ।
ਹਜੇ ਸੂੰਦੀ ਨਹੀਂ ਪ੍ਰੋਪਰ 3 ਦਿਨ 4 ਦਿਨ ਹਜੇ ਵੀਰੇ ਆਰਾਮ।
ਨਹੀਂ ਕੱਢ ਜੂ 4 ਦਿਨ ਤਾਂ ਦੇਖ ਕੱਢਣੇ ਚਾਹੀਦੇ ਆ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਆ ਦੇਖੋ ਮੂੰਹ ਦੀ ਵੀ ਸੋਹਣੀ ਆ ਭਾਈ ਮੱਝ। ਇਹ ਲੈ ਚੱਲ ਕਰਾਂ, ਅੱਛਾ, ਇੱਕ ਗੱਲ ਹੋਰ ਆ, ਜੇ ਕੋਈ ਭਰਾ ਇੱਕ ਗੱਲ ਵੀ ਕਈ ਵਾਰੀ ਹੁੰਦਾ ਵੀ ਭਾਰ ਭੂਰ ਦੀ ਜਿਹੜੀ ਹੈਗੀ ਆ ਉਹ ਫੁੱਲ ਗਾਰੰਟੀ ਰਹੂ ਬਾਈ ਦੀ। ਇਹ ਆ ਦੇਖੋ ਮੱਝ ਦਾ ਕੱਦ ਕਾਠ ਬਹੁਤ ਚੰਗਾ ਯਾਰ। ਲੱਭੇ, ਜਿਵੇਂ ਮੈਂ ਆਖਿਆ ਗੱਲ ਹਨਾ, ਵੀ ਜਿਹੜੀ ਵਜਨ ਵੁਜਨ ਦੀ ਪੂਰੀ ਗਾਰੰਟੀ ਆ?
ਹਾਂਜੀ ਬਾਈ, ਉਹ ਆਪਣੀ ਜਮਾ ਫੁੱਲ ਗਾਰੰਟੀ ਹੋਊ ਵੀਰੇ, ਭਾਰ ਭੂਰ ਦੀ ਤਾਂ ਉਹ ਮਾੜਾ ਮੋਟਾ ਵੀ ਦਿਖਾਉਂਦੀ ਉਹਦੀ ਵੀ ਗਾਰੰਟੀ ਹੋਊ, ਪੈਣਾ ਤਾਂ ਦੂਰ ਦੀ ਗੱਲ ਆ, ਵਾਪਸੀ ਹੋਊਗੀ ਉਸ ਚੀਜ਼ ਤੇ ਤਾਂ।
ਹਾਂ, ਮੈਂ ਕਹਿੰਦਾ ਯਾਰ ਵਾਪਸੀ ਹੋਊਗੀ ਉਹ ਚੀਜ਼ ਹਨਾ। ਅੱਛਾ ਲੱਭੇ, ਕੀ ਰੇਟ ਕਰਤਾ ਫਿਰ?
ਹਾਂਜੀ ਰੇਟ ਵੀਰੇ ਬਸ ਇਹਦਾ ਫਿਕਸ ਜੀ ਰੇਟ ਆ 1,35,000 ਰੁਪਏ ਜੀ।
1,35,000 ਫਿਕਸ ਰੇਟ ਆ ਗਿਆ,
ਹਾਂਜੀ ਬਸ ਜਮਾ ਫਿਕਸ ਰੇਟ ਆ ਜੀ। ਹਾਂਜੀ ਬਸ ਇਹਦੇ ਚੋਂ ਕੋਈ ਥੋੜਾ ਬਹੁਤ ਮਾਣ ਤਾਂ ਨਹੀਂ ਹੋਊਗਾ ਜੀ।
ਛੋੜ ਛੱਪਾ ਹੋ ਜਾਊਗਾ।
ਹਾਂ ਸੋੜ ਸੱਪਾ ਹੋ ਜੂਗਾ ਜੀ।
ਠੀਕ ਆ, ਚਲੋ ਇਹ ਤਾਂ ਹੋ ਗਈ।
ਉਹ ਤੁਹਾਨੂੰ ਵੀ ਪਤਾ ਹੋਣਾ ਇਹ ਜੀ ਝੋਟੀਆਂ ਦੇ ਰੇਟ ਤਾਂ ਕਿੰਨੀ ਕਰ ਲਾ ਹਨਾ, ਤੇ ਬਾਕੀ ਆਪਾਂ ਨੂੰ ਹਾਂ ਜਾਇਜ਼ ਆਈ ਆ ਤੇ ਜਾਇਜ਼ ਹੀ ਦੇਣੀ ਆਪਾਂ।
ਨਹੀਂ ਸਹੀ ਗੱਲ ਹੈ, ਐਂ ਤਾਂ ਡੇਢ ਕਹਿ ਦੇ। ਨਹੀਂ ਠੀਕ ਆ ਗੱਲ।
ਹਾਂਜੀ
ਬਾਕੀ ਚਲੋ ਐਂ ਆ ਵੀ ਲਗਾਤਾਰ ਜਿਹੜਾ ਹੈਗਾ ਕੰਮ ਚੱਲਦਾ ਰਹੇ। ਕਹਿੰਦੇ ਲੱਭੇ ਇੱਕ ਗੱਲ ਹੋਰ ਆ, ਕਹਿੰਦੇ ਪਾਣੀ ਤਾਂ ਚੱਲਦਾ ਚੰਗਾ, ਜੇ ਖੜ ਜੇ ਕਹਿੰਦੇ ਉਹ ਵੀ ਪਾਣੀ ਵੀ ਮੁਸ਼ਕ ਜਾਂਦਾ।
ਬਸ ਇਹੀ ਗੱਲ ਹੁੰਦੀ ਹੈ ਮੇਨ ਜੀ। ਹਾਂਜੀ ਚੱਲਦਾ ਹੀ ਚੰਗਾ ਜੀ, ਪਾਣੀ ਵੀ ਮੁਸਕ ਜਾਂਦਾ ਜੀ।
ਹਾਂ ਨਹੀਂ, ਜਿਹੜੀ ਚੀਜ਼ ਹੈਗੀ ਆ ਜਿਹੜੀ ਜਿਹੇ ਜਿਹੇ ਰੇਟ ਦੀ ਆ ਉਹੋ ਜਿਹੀ ਆਪਾਂ ਰੇਟ ਕੀਤਾ ਬਾਈ ਨੇ।
ਹਾਂਜੀ ਹਾਂਜੀ ਉਹ ਕੱਦ ਕਾਠ ਦੇਖ ਲਓ ਕਿੱਡਾ ਵੀ, ਮੰਨ ਕੇ ਚਲੋ ਮੇਰਾ 6'2 ਕੱਦ ਹੈ ਜੀ, ਹੁਣ ਦੇਖ ਲਓ ਫੁੱਲ ਕੱਦ ਹੈ ਜਮਾ ਫੁੱਲ ਹਾਈਟ।
ਹਾਂ, ਫੁੱਲ ਹਾਈਟ ਦੀ ਮੱਝ ਆ, ਐ ਨਹੀਂ ਹੈਗਾ।
ਹਾਂਜੀ
ਬਾਕੀ ਯਾਰ ਬਣਤਰ ਦੇਖੀ ਉੱਤੋਂ ਮੈਂ ਦਿਖਾਵਾਂ, ਆਹ ਦੇਖੋ ਉੱਤੋਂ ਪਿੱਠ ਪੁੜੇ ਦੀ ਬਣਤਰ ਜਿਹੜੀ ਪੂਰੀ ਚੰਗੀ ਹੈ। ਬਾਕੀ ਲੇਵਾ ਮੈਂ ਖੜੀ ਦਾ ਦਿਖਾ ਦਾਂ ਤੁਹਾਨੂੰ, ਇਹ ਇੱਕ ਵਾਰੀ ਇੱਧਰ ਫੇਰ ਹੋਊਗੀ ਇਹ ਮੈਥੋਂ ਡਰਦੀ। ਇਹ ਆ ਦੇਖੋ ਹੁਣ ਲੇਵਾ ਚੈੱਕ ਕਰ ਲਓ, ਲੈ ਥਣਾ ਥੁਣਾ ਦਾ ਸਾਈਜ਼ ਦੇਖ ਲਓ। ਤੇ ਬਾਕੀ ਯਾਰ ਜਿਵੇਂ ਆਪਾਂ ਗੱਲ ਕਰੀਏ ਬਣਤਰ ਜਿਹੜੀ ਹੈਗੀ ਆ ਉਹ ਚੰਗੀ ਆ। ਬਾਕੀ ਤੁਸੀਂ ਇੱਥੇ ਆ ਕੇ ਨਾ ਜਿਹੜੀ ਮੇਨ ਗੱਲ ਹੁੰਦੀ ਹੈ, ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜਿਹੜਾ ਹੈਗਾ ਜਾਨਵਰ ਦਿਖਾਉਣਾ ਹੁੰਦਾ ਤੇ ਤਸੱਲੀ ਜਿਹੜੀ ਹੈਗੀ ਆ ਤੁਹਾਡੀ ਇੱਥੇ ਆ ਕੇ ਕਰਿਆ ਕਰੋ।
ਹਾਂ ਆਪ ਆ ਕੇ ਅੱਖੀ ਆ ਕੇ ਤਾਂ ਦੇਖੋ ਜੀ ਇਹਨੂੰ ਹਨਾ।
ਹਾਂ ਅੱਛਾ ਲੱਭੇ, ਨੰਬਰ ਬੋਲੀ ਕਰਾਂ।
ਨੰਬਰ ਆਪਣਾ 62801 ਜੀ ਤੇ 45038।
ਠੀਕ ਆ, ਹਾਂ ਬਹੁਤ ਬਹੁਤ ਧੰਨਵਾਦ ਲੱਭੇ ਬਾਈ।
ਹਾਂਜੀ ਧੰਨਵਾਦ ਬਾਈ, ਧੰਨਵਾਦ।
ਲਓ ਵੀ ਕਿਵੇਂ ਲੱਗੀ ਮੱਝ ਬਾਈ ਲੱਭੇ ਦੀ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ।